ਗਾਇਸ, ਆਪਾਂ ਛਕਣ ਦੇ ਫੁਲਕਾ, ਪਾਠ ਹੋ ਗਿਆ ਆਰੰਭ। ਦੁਪਹਿਰ ਦਾ ਟਾਈਮ ਹੋ ਗਿਆ 11 ਵਜੇ ਦਾ।
ਉਹੀ ਵਿਚਾਰੀਆਂ
ਸਵੇਰੇ ਸਵੇਰੇ ਕੰਮ ਸਹੀ ਗੱਲ ਬੜਾ ਪੈ ਜਾਂਦਾ ਈ।
ਪੀੜੀ ਲੈ ਕੇ ਇੱਥੇ ਬਹਿ ਜਾ, ਪੇੜੇ ਕਰੀ ਜਾ। ਬਹਿ ਜਾ, ਪੀੜੀ ਲੈ ਲੈ।
ਘਰ ਦੇ ਕੰਮ ਨਿਬੇੜ ਕੇ ਫੇਰ ਹੀ ਆਇਆ ਜਾਂਦਾ।
ਪੀੜੀ ਲੈ ਲੈ, ਪੀੜੀ ਲੈ ਨਹੀਂ ਤੇ ਘਰੋਂ ਲੈ ਨਹੀਂ ਤੇ। ਨਹੀਂ, ਆਟਾ ਗੁੰਨਣਾ ਪੈਣਾ ਸੰਗਤ ਬਾਬਾ ਨੂੰ।
ਹਾਂ, ਵੀਡੀਓ ਬਣਾਉਂਦੇ।
ਆ ਗੋਹਾ ਸਾਰੇ ਆ, ਗੋਹਾ ਸਾਰੇ ਆ ਤੇ ਇੱਥੇ ਆ ਜਾ, ਆਟਾ ਗੁੰਨ ਲੈ, ਤੂੰ ਇੱਥੇ ਆ ਜਾ ਮੋਟੀਆਂ ਤਲੀ ਤੇ।
ਹੋਰ ਤੇ ਆਂਦਾ ਤੈਨੂੰ ਲਿਆ ਭਰਜਾਈ ਭਰਜਾਈ ਆਪਦੀ। ਹੈਲੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਗੁੱਡ ਈਵਨਿੰਗ ਮੇਰੇ ਵੱਲੋਂ ਸਾਰਿਆਂ ਨੂੰ। ਤੇ ਅੱਜ ਦੇ vlog ਦੀ ਸ਼ੁਰੂਆਤ ਕਰਨ ਲੱਗੇ, ਟਾਈਮ ਹੋ ਗਿਆ 11 ਵਜੇ ਦਾ ਤੇ ਪਾਠ ਅਜੇ ਆਰੰਭ ਨਹੀਂ ਹੋਇਆ ਤੇ ਘਰ ਵਿੱਚ ਪੂਰੇ ਕੰਮ ਕਾਰ ਚੱਲਣ ਪਿਆ ਆ। ਜਗਰੂਪ ਚੱਲੇ ਡਿਊਟੀ ਤੇ ਇੱਧਰ ਆਪਣੀ ਸਨੋਈ ਵੇਖੋ ਕਿੱਥੇ ਬੈਠੀ। ਸਨੋਈ, ਇੱਕ ਤਾਂ ਨਾ ਇਹਨੂੰ ਪਤਾ ਨਹੀਂ ਕੀ ਕਰ ਦਿੰਦੇ ਆ। ਸਨੋਈ, ਫਿਰ ਰੋਟੀ ਖਾਣੀ ਆ? ਕੀ ਕਰਾਉਣਾ ਵਾ? ਲਓ ਜੀ, ਇਹ ਬੰਦੇ ਨੂੰ ਡਿਊਟੀ ਤੇ ਤਿਆਰ ਕਰਕੇ ਵੀ ਸਾਰਾ ਮੈਨੂੰ ਘੱਲਣਾ ਪੈਂਦਾ, ਜਰਾਬਾਂ ਤੱਕ ਮੈਂ ਪਾ ਕੇ ਦੇਵਾਂ ਹੈਂ।
ਇਹ ਜਿਹੜਾ ਆਪਣਾ ਜਨਾਨੀ ਤੇ ਬੰਦਾ ਇੱਕ ਜਿੰਦ ਇੱਕ ਜਾਨ ਹੁੰਦੇ ਆ, ਪਹਿਲਾ ਨੰਬਰ।
ਜਨਾਨ ਹਾਂ, ਤੇ ਜਿੰਦ ਕਿਹੜੀ ਤੇ ਜਾਨ ਕਿਹੜੀ, ਹੁਣ ਦੱਸੋ ਪਹਿਲਾਂ।
ਦੂਜਾ ਨੰਬਰ, ਜਿਹੜਾ ਕੰਮ ਮੇਰੇ ਕੋਲ ਨਹੀਂ ਹੁੰਦਾ ਉਹ ਤੂੰ ਕਰ ਦੇਣਾ, ਜਿਹੜਾ ਤੇਰੇ ਕੋਲ ਨਹੀਂ ਆਉਣਾ ਉਹ ਮੈਂ ਕਰ ਦੇਣਾ।
ਹਾਂ।
ਹੁਣ ਮੇਰਾ ਹੱਥ ਕਮਜ਼ੋਰ ਆ, ਜਰਾਬ ਨਹੀਂ ਪੈਂਦੀ, ਇਸ ਕਰਕੇ ਮੈਨੂੰ ਤੇਰੀ ਮਦਦ ਥੋੜੀ ਜਿਹੀ ਲੈਣੀ
ਲੈਣੀ ਪੈਂਦੀ, ਉਹ ਤੇ ਗੱਲ ਹੈਗੀ ਆ।
ਹੈਂ।
ਪਰ ਜਦੋਂ ਏਦਾਂ ਕੋਈ ਬਿਜ਼ੀ ਹੋਵੇ ਨਾ, ਉਹ ਵੀ ਵੇਖਣਾ ਚਾਹੀਦਾ ਵੀ ਅਗਲਾ ਬਿਜ਼ੀ ਆ, ਉਦੋਂ ਥੋੜਾ ਜਿਹਾ ਕੰਮ ਕਾਰ ਆਪਦੇ ਆਪ ਕਰਨੇ ਪੈਂਦੇ ਆ।
ਇਹਦੇ ਨਾਲੋਂ ਕੋਈ ਬਿਜ਼ੀ
ਹੈਗੀ ਸਮਝ?
ਚਲੋ ਉਦੋਂ ਕੀ ਕਹਿੰਦੇ ਹੁੰਦੇ, ਮਰਦੀ ਨੂੰ ਅੱਕ ਚੱਬਣ ਵਾਲੀ ਗੱਲ ਆ, ਉਹ ਚਾਬੀ ਲਈ ਤਾਂ ਆਖੀ ਦਾ ਵੀ ਨਹੀਂ ਸੂਤਾ ਉਹਨੂੰ, ਪਰ ਜਦੋਂ ਆਉਣੀ ਆ ਉਦੋਂ ਤੇ ਆਉਣੀ ਚਾਹੀਦੀ ਆ ਨਾ।
ਬੰਦੇ ਆ ਨਾ ਆ ਪਜਾਮੀ ਐਂ ਕਰਕੇ ਨਾ ਵਿੱਚ ਦਿਆ ਕਰੋ, ਫਿਰ ਨਾ ਉਹ ਨਹੀਂ ਹੁੰਦੀ, ਦਿਖਦੀ ਨਹੀਂ ਆ। ਲਿਆਓ ਦੂਜੀ ਵੀ। ਕੌਣ?
ਕੱਢਤੀ।
ਨਹੀਂ, ਲੋ।
ਐਵੇਂ ਬਾਬੇ ਨੂੰ ਵੀ ਕਹੀ ਜਾਂਦੀ ਤੂੰ ਚੁੱਕਦੀ
ਕੀ ਕਿਹਾ ਮੈਂ ਫਿਰ? ਵਜੇ ਕੱਟੇ ਨਹੀਂ ਤਾਂ ਵਿੱਚੇ ਬੋਲੀ ਜਾਣੀ। ਤੇ ਕੰਮ ਕਾਰ ਆਪਣੇ ਘਰ ਦੇ ਆਪਾਂ ਸਾਰੇ ਨਿਬੇੜ ਲਏ ਆ ਤੇ ਹੁਣ ਪਰ ਫਿਰ ਵੀ ਉਹ ਚਾਬੀ ਸੁੱਟਤੀ ਉਹਨਾਂ ਦੀ ਥੱਲੇ, ਉਹ ਜੀ ਵਿਚਾਰੀ ਦੀਦੀ ਨੇ ਰੱਖੀ ਸੀ ਸੱਚ, ਲੈ ਚੇਤਾ ਭੁੱਲ ਗਿਆ।
ਆ ਫਕਾਂ ਦਾ
ਤੇ ਹੁਣ ਜਗਰੂਪ ਨੇ ਚੱਲ ਜਾਣਾ ਡਿਊਟੀ, ਹੁਣ ਸਾਡੇ ਇੱਥੇ ਲੱਗੀ ਰਹਿਣੀ ਰੌਣਕ ਤੇ ਅਸੀਂ ਮਾਂ ਪੁੱਤਾਂ ਨੇ ਫੇਰ ਨੀ ਏਡੀ ਕੋਈ ਗੱਲ ਹੁੰਦੀ।
ਨਹੀਂ।
ਆਹ ਚਲੋ ਹੁਣ ਮੈਂ ਚਾਹਾਂ ਫਿਰ। ਹੁਣ ਆ ਜੈਕਟ ਤੁਹਾਡੀ ਇੱਥੇ ਪਈ ਜੇ, ਬਾਕੀ ਹੋਰ ਕੋਈ ਚੀਜ਼ ਹੋਈ ਤੇ ਉਹ ਵੇਖ ਲਿਓ। ਤੇ ਆਹ ਬੰਦ ਕੀਤਾ ਨਾ, ਇਹ ਨਾ ਚੱਲਦਾ ਰਹੇ ਕਿ ਹਾਂ। ਕੱਲ ਮੈਂ ਵੇਖਣ ਡਈ ਹਾਂ ਉੱਥੇ ਇੰਸਟਾਗ੍ਰਾਮ ਤੇ ਇੱਕ ਵੀਡੀਓ ਆਈ, ਇਹਨੂੰ ਅੱਗ ਲੱਗੀ ਹੀਟਰ ਨੂੰ, ਹਾਂ ਬੈੱਡ ਤੇ ਪੈ ਪੈ ਨੂੰ ਹੀ। ਉਹ ਅਜੇ ਸ਼ੁਕਰ ਸ਼ੁਕਰ ਕਰ ਵੀ ਅਗਲੇ ਜਾਗਣ ਦਾ ਸੀ ਤੇ ਉਹਨਾਂ ਫੜ ਕੇ ਉਸੇ ਵੇਲੇ ਬਾਹਰ ਲੈ ਕੇ ਲੀਟ ਲਾ ਕੇ। ਤੇ ਜੇ ਨਾ ਕੋਈ ਜਾਗਦਾ ਹੋਵੇ ਤੇ ਫਿਰ ਯਾਰ ਮੈਨੂੰ ਸਾਰੇ ਹੀ ਕਹੀ ਜਾਂਦੇ ਮੈਂ ਪਤਲੀ ਹੋਈ, ਮੈਂ ਪਤਲੀ ਹੋਈ, ਵੇ ਮੈਂ ਕਿੰਨੀ ਪਤਲੀ ਹੋਈ। ਇੰਨਾ ਬੜਾ ਵਧੀਆ ਲੱਗਦਾ ਜਦੋਂ ਕੋਈ ਕਹੇ ਨਾ ਤੂੰ ਪਤਲੀ ਹੋਈ, ਪਤਲੀ ਹੋਈ। ਤੂੰ ਵੀ ਹੋ ਜਾ।
ਪਰ ਮੈਂ ਨਹੀਂ ਨਾ।
ਉਹ ਨਹੀਂ ਹੋਣਾ, ਇਹ ਨਹੀਂ ਗੋਗੜ ਨਹੀਂ ਘਟਣੀ, ਇਹ ਮੈਨੂੰ ਪਤਾ। ਜਿੰਨਾ ਮਰਜ਼ੀ ਮੈਂ ਜ਼ੋਰ ਲਾ ਲਾਂ, ਜਦੋਂ ਆਪਣੀ ਨੀਤ ਨਾਲ ਨਾ ਹੋਵੇ ਕੁਛ ਨਹੀਂ ਹੁੰਦਾ ਹੁੰਦਾ।
ਨੀਤਾਂ ਬਦਨੀਤਾਂ ਹੋਈਆਂ, ਗੱਲ ਕੋਈ ਨਹੀਂ ਵਿੱਚ। ਖਾਈ ਜਿਹੜਾ ਲੱਗੇ। ਹੁਣ ਮੈਂ ਬਾਹਰ ਬੈਠੀ, ਮੈਂ ਗਿਣ ਲਈਆਂ ਵਾ ਕਿੰਨੀਆਂ ਰੋਟੀਆਂ ਖਾਧੀਆਂ।
ਕਿੰਨੀਆਂ ਖਾਧੀਆਂ?
ਆਹੋ, ਦੋ ਇੱਥੇ ਪ੍ਰਭ ਦੀਆਂ ਪਈਆਂ ਸੀਗੀਆਂ।
ਨਹੀਂ, ਉਹ ਨਹੀਂ ਖਾਧੀਆਂ, ਉਹ ਪਈਆਂ ਉੱਥੇ।
ਹੁਣ ਮੈਂ ਦੱਸਣਾ ਨਹੀਂ ਚਾਹੁੰਦੀ, ਬਾਅਦ ਚ ਦੱਸੂਗਾ ਇਸ।
ਰੋਟੀਆਂ।
ਗਾਇਸ, ਟਾਈਮ ਹੋ ਗਿਆ ਦੁਪਹਿਰ ਦਾ 11:30 ਵਜੇ ਦਾ ਤੇ ਪਾਠ ਬਸ ਆਰੰਭ ਹੋਣ ਹੀ ਵਾਲਾ ਤੇ ਇੱਧਰ ਪੂਰਾ ਕੰਮ ਕਰ ਜਾਂਦੇ। ਬਰਤਨ ਆਪਾਂ ਸਾਫ਼ ਸੁਫ ਕਰਕੇ ਰੱਖ ਲਏ ਆ ਤੇ ਪ੍ਰਾਹੁਣੇ ਬਸ ਆਉਣੇ ਸਟਾਰਟ ਹੀ ਹੋ ਜਾਣੇ। ਤੇ ਇੱਧਰ ਆਪਾਂ ਸਨੋਈ ਬੰਨ੍ਹੀ ਅੰਦਰ ਤੇ ਸਨੋਈ ਨੂੰ ਹੁਣ ਪਤਾ ਲੱਗਾ ਕਿ ਸਾਰੇ ਇੱਧਰੋਂ ਗਏ ਆ ਤੇ ਇਹ ਮੈਡਮ ਆ ਕੇ ਤੇ ਹੁਣ ਇੱਥੇ ਬਾਹਰ ਨੂੰ ਹੋ ਗਏ ਆ। ਪਰ ਇਹ ਕਿ ਬਰਤਨ ਬੁਰਤਨ ਤੋਂ ਦੂਰ ਪਏ ਤੇ ਬਰਤਨਾਂ ਨੂੰ ਇਹ ਮੂੰਹ ਨਹੀਂ ਲਾਉਂਦੀ। ਸਨੋਈ, ਚੱਲ ਪਿੱਛੇ, ਪਿੱਛੇ ਇੱਧਰ ਆ, ਇੱਥੇ ਬਹਿ, ਸਿਟ, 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 ਬੈਠ ਜਾ ਇੱਥੇ, ਬੈਠ ਜਾ। ਫਿਰ ਤੈਨੂੰ ਉੱਪਰ ਬੰਨ੍ਹ ਕੇ ਆਉਣੇ ਆ। ਅੰਦਰ ਚੱਲ ਜਾ। ਵੈਰੀ ਗੁੱਡ, ਸਿਆਣਾ ਬੱਚਾ। ਇਸ ਬਾਬਾ ਜੀ ਦੇ ਕਮਰੇ ਦੇ ਵਿੱਚ ਪਾਠ ਆਰੰਭ ਹੋਣਾ ਹੈ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਬਾਹਰੋਂ। ਹੁਣ ਮਹਾਰਾਜ ਦਾ ਸਰੂਪ ਲੈਣ ਚੱਲੇ ਆ। ਹਲਕੇ ਥੋੜ੍ਹੀ ਜਿਹੀ। ਉਹ ਵੇਟ। ਹਾਂ।
ਉਹਦੀ ਮਾਂ ਆਈ, ਉਹਦੀ ਮੈਂ ਦੱਸ ਦੇ। ਉਹ ਪੈਲਸ ਦੇ ਬੂਹੇ ਗਾੜੀ ਖਲੋ ਕੇ ਲੜੇ।
ਆਹੋ, ਤੇ ਘਰੇ ਆਇਆ ਹੀ ਭੱਜ ਕੇ।
ਚੇਤਾ ਹੀ ਰੋਂਦਾ ਰੋਂਦਾ ਘਰੇ ਆ, ਮੈਂ ਇੱਕ ਦਿਨ ਘਰੇ ਚੇਤੇ।
ਇੱਕ ਦਿਨ ਭੈਣਾ ਪਿੱਛੇ ਆ ਜਦੋਂ ਆਇਆ ਨੀ ਰੋਲ ਦਾ ਵਰਸ਼ੀ ਤੇ ਮਨਜੋਤ, ਇਹ ਤੇ ਮਨਜੋਤ ਬੜਾ ਲੜੇ ਕੋਠੇ ਵਾਲੋ ਵਾਲੀ।
ਮੈਂ ਤਾਂ ਘਰੇ ਬੈਠੀ ਚੇਤੇ ਕਰਨੀ, ਮੈਂ ਉਦੋਂ ਬਾਅਦ ਪ੍ਰਭ ਨੂੰ ਛਾਹ ਜੀ ਹੋ ਗਈ, ਪ੍ਰਭ ਮੁੜ ਕੇ ਨਹੀਂ ਤੇ ਉੱਤਰ ਆਇਆ। ਮੁੜ ਕੇ ਤਾਂ ਪ੍ਰਭ ਚੰਗਾ ਕੂਲ।
ਇਹਨੇ ਤੇ ਮਨਜੋਤ ਨੇ ਇਹਦੇ ਵਾਲ ਫੜੇ ਤੇ ਇਹਨੇ ਮਨਜੋਤ ਦੇ ਫੜੇ। ਮੈਂ ਪਹਿਲੀ ਵਾਰ ਇਹਨਾਂ ਨੂੰ ਏਦਾਂ ਲੜਦੇ ਵੇਖਿਆ। ਤੇ ਅਮਨ ਉੱਤੇ ਚੜ੍ਹੀ ਕੋਠੇ ਤੇ, ਆਂਹਦੀ, "ਚਾਚੀ, ਇੱਧਰ ਵੇਖ ਕੀ ਬਣਦਾ।" ਵਾਲ ਫੜੇ ਦੋਵਾਂ ਨੇ ਇੱਕ ਦੂਜੇ ਦੇ। ਤੇ ਮੈਂ ਝੂਠ ਮਾਰੀ ਜਾਂਦੀ ਆ, ਕੁਝ ਨਹੀਂ ਹੋਇਆ, ਨਹੀਂ ਏਦਾਂ ਕਰਦੇ ਹੁੰਦੇ। ਇਹ ਤੇ ਉਹ ਸੰਦੀਪ ਦਾ ਮੁੰਡਾ। ਆਹੋ।
ਆ ਲਵਾਈਏ ਕਿ ਰਹਿਣ ਦੀਏ?
ਕੀ? ਲਵਾ ਦੇ। ਹਾਂ।
ਮੈਂ ਨਹੀਂ ਬੜਾ ਜ਼ਿੰਮੇਵਾਰੀ ਚੁੱਕਦਾ, ਅਗਲੇ 20 ਨਾ ਬਣਾਉਂਦੇ ਆ ਤੇ ਜੇ ਕੰਮ ਵਾਲਾ ਵੀ
ਆਇਆ ਵਿੱਚ ਅੱਗ ਨਹੀਂ ਬਲਦੀ।
ਮੈਂ ਬੀਬੀ ਨਹੀਂ। ਕੰਮ ਜਿਹੜੀ ਕਰਦੀ ਆ, ਪਰ ਲੋਕੀ ਨਹੀਂ ਨਾ ਜਿਹੜੀ।
ਅੰਕਲ, ਮੇਰੀ ਸੁਣ ਗੱਲ, ਆਂਟੀ, ਮੇਰੀ ਸੁਣ ਗੱਲ, ਇੱਕ ਮਹੀਨਾ ਮੈਂ ਕੰਮ ਕਰਨਾ, ਮੈਂ ਉੱਥੇ ਕੂਚਾ ਕਚਾਈ ਕਰ ਕਰਕੇ ਖੱਪ ਖੱਪ ਕੇ ਮਰ ਜਾ ਤੇ ਜੋ ਕੁ ਹੈਗਾ ਲੈਣਾ ਮੈਂ ਕਿਹਾ ਲੈ ਜਾ, 1000-1500 ਰੁਪਈਆ ਦੇਣਾ ਹੀ ਹੋਣਾ। ਸਿੱਧੀ ਕਿਹੜੀ ਗੱਲ ਹੈ ਕਿ ਮੈਂ ਕਈ ਹਜ਼ਾਰ 1500 ਕਮਾਉਂਦੀ।
ਜਾ ਜਿੰਦੂ ਕਹਿੰਦਾ ਕਰਦੀ ਆ। ਚੰਨੀ ਦੀ ਨੂੰਹ।
ਇਹ ਦਿਹਾੜੀ ਟੁੱਕ ਲੈਣ ਤੇ ਮੇਰੇ ਨਾਲ 10 ਦਿਨ 8 ਦਿਨ ਜਿਹੜਾ ਕੰਮ
ਨਹੀਂ, ਨਹੀਂ, ਚੰਨੀ ਦੀ ਨੂੰਹ ਵਿਆਹ ਦੇ ਵਿੱਚ ਕੰਮ 3000 ਰੁਪਈਆ।
ਚਾਹ ਪਾਣੀ ਦਾ ਨਾਲ ਹੀ, ਭਾਂਡਾ ਛੰਡਾ ਨਾਲ ਹੀ।
3000 ਰੁਪਈਆ ਚੰਨੀ ਦੀ ਨੂੰਹ, 3000 ਰੁਪਈਆ ਤੇ ਨਾਲ ਦੁੱਧ ਦਾ ਕਿਲੋ, 1.5 ਕਿਲੋ ਦੁੱਧ।
ਕਿੱਦਾਂ?
ਤਿੰਨ ਡੰਗਰ ਨਿੱਕੇ ਨਿੱਕੇ।
ਸ਼ਹਿਰ ਚ ਪਤਾ ਕਿੰਨੇ ਲੈਂਦੇ ਆ, ਇਹ ਤੇ ਕਹਿਣਾ ਪਿੰਡਾਂ 'ਚ ਹੀ ਆ ਸਹੀ।
ਲੱਭਦੀਆਂ ਵੀ ਨਹੀਂ ਚਾਚੀ ਕੰਮ।
ਗੱਲ ਤੇ ਆ ਵਾ।
ਮੈਂ ਤਰਲੇ ਲਈਆਂ, ਕੁਆਟਰ ਵਾਲੀਆਂ ਸਭ ਤਰਲੇ ਲਈਆਂ।
ਘਰ ਦੀ ਚਕਾਵੇ ਨੂੰ ਮੇਰੇ ਮਨ 'ਚ ਬੜਾ ਆਇਆ।
ਹਾਂ।
ਨਹੀਂ, ਤੂੰ ਸਵੇਰੇ ਫੋਨ 'ਚ ਘੱਟ ਵੜਿਆ ਕਰ, ਤੈਨੂੰ ਨੀ ਪਤਾ ਕਿ ਟਿਫਨ ਟੁਫਨ ਵੀ ਖੜਨਾ ਹੁੰਦਾ ਵਾ।
ਟਿਫਨ ਦੀ ਕਿਹੜੀ ਗੱਲ, ਫਿਰ ਕਿਹੜੀ ਗੱਲ, ਰੋਟੀ
ਹੈ
ਫਿਰ ਕਿਹੜੀ ਗੱਲ, ਰੋਟੀ ਹੀ।
ਖਾ ਹੀ ਲਈ ਆਣ ਕੇ ਖਾ
ਰੋਟੀ ਖਾ ਹੀ ਲਈ
ਆ।
ਤੇ ਪਿੱਛੋਂ ਕਾਲਾ ਹੋਣ ਦਿਆ ਸਾਰਾ ਉਧਰ ਵੇਖ ਤਾਂ ਉੱਠ ਤੇ ਹੋ ਗਿਆ ਵਾ ਤੇ ਕਰ ਲਿਆ ਕੰਮ, ਚਲੋ।
ਆਹੋ ਆ ਇਹਦਾ ਜਾ ਕੇ ਤੇ ਉੱਤੇ ਬਹਿ ਜੀ ਮੁੜ ਕੇ ਲੈ ਜਾ ਪੇੜ ਮਾਰ ਲਈ ਕੰਮ ਤੇ।
ਆ ਲੈ ਓਏ, ਹੱਥ ਵੀ ਕਾਲੇ, ਹੱਥ ਵੀ। ਕੱਪੜੇ ਲਾ ਕੇ ਕੱਪੜੇ ਕੱਪੜੇ ਉਧਰ ਵੇਖ
ਲੜੇ ਲੜੇ ਹੋਏ ਲੜੇ ਲੜੇ ਕਾਲੀ ਨੂੰ ਕਹਿ
ਡੱਬੀ ਚ ਡੱਬੀ ਹੈਗੀ ਤੇ ਸਵੇਰੇ ਮਿਲ ਜੂਗੀ।
ਨਹੀਂ ਹੈਗੀ।
ਕਿਤੇ ਚਾਬੀ ਵੇਖੀ ਕਿਤੇ ਮੋਟਰਸਾਈਕਲ ਦੀ ਚਾਬੀ
ਭਾਂਡੇ ਮੰਗਦੀ ਰਹੇਗਾ। ਮੈਨੂੰ ਕੀ ਪਤਾ ਮੋਟਰਸਾਈਕਲ ਲੈ ਕੇ ਕੌਣ ਆਇਆ ਸੀਗਾ, ਦੱਸੋ ਪਹਿਲਾਂ ਦੋਵੇਂ ਜਾਣੇ।
ਵਿੱਚੇ ਕਿ ਨਹੀਂ ਆ?
ਲੈ ਕੇ ਕੌਣ ਆਇਆ ਸੀ ਤੁਹਾਡੇ ਦੋਵਾਂ ਚੋਂ?
ਮੈਂ
ਤਾਂ ਫੇਰ ਤੁਹਾਨੂੰ ਪਤਾ ਹੋਊਗਾ, ਮੈਂ ਥੋੜੀ ਲੈ ਕੇ ਆਈ ਹਾਂ। ਹੈਂ?
ਜਾਣ ਪਛਾਣ ਹੀ ਬੜੀ ਆ ਬਾਬੇ।
ਆਹੋ, ਜਾਣ ਪਛਾਣ ਤੇਰੀ ਬੜੀ ਇੱਥੇ ਫੜੀ ਬੜਾ ਜਿਹਾ ਜਾਣ ਪਛਾਣ ਦਾ ਲੱਗਦਾ ਕੁਝ। ਉਹ ਰੌਲਾ ਰੱਪਾ ਚੱਲਣ ਡਿਆ ਹੈ।
ਚੱਲ ਵਿੱਚ ਵੇਖ ਲਾ। ਫੜੋ ਫਿਰ, ਮੈਂ ਚਾਬੀ ਤਾਂ ਲੱਭਾਂ, ਮੈਨੂੰ ਹੋਰ ਟੈਨਸ਼ਨ ਪਾ ਗਈ।
ਘੇਰਿਆ ਕਾਲੀ ਵਿਚਾਰੇ ਨੂੰ। ਕਾਲੀ ਵੀ ਵੇਖ, ਬਸ ਕਰ ਜਾ। ਉਹ ਗੱਲ ਬਗਾਨੇ ਪਿੰਡ ਆਇਆ, ਸ਼ਰਮ ਨਹੀਂ ਆਉਂਦੀ ਤੈਨੂੰ? ਚੁੱਕ ਲਾ, ਮੈਂ ਖਾ ਜਾਣਾ ਹੀ ਨਹੀਂ। ਅੱਧਾ ਕਿ ਅੱਧਾ ਕਿ ਥੋੜਾ ਜਿਹਾ ਹੀ। ਆ ਜਾਂਦੀ ਜੇ, ਆ ਜਾਂਦੀ ਏ ਕਾਲੀ ਵੇਲਾ। ਹੁਣ ਲੋਕ ਦੀ ਬੇਇੱਜ਼ਤੀ ਹੂ। ਬਸ ਕਰ ਜਾ। ਕਿੰਨੇ ਦੇ ਖਾਦੇ ਕਾਲੀ, ਕਿੰਨੇ ਦੇ ਖਾਦੇ? ਕੋਈ ਕਰਤਾ ਕੰਮ ਕਾਰਨਾਮਾ ਇਹਨਾਂ ਨੇ, ਮੋਟਰਸਾਈਕਲ ਦੀ ਚਾਬੀ ਗਵਾਤੀ ਫੜ ਕੇ, ਹੋਰ ਨਹੀਂ ਕੋਈ ਕੰਮ ਆਇਆ ਤੇ ਇਹਨਾਂ ਨੂੰ। ਆ ਕੁੱਕਰ ਤੇ ਰੱਖਿਆ ਰਸੋਈ 'ਚ, ਜਾਂ ਰਸੋਈ 'ਚ ਰੱਖ ਕੇ ਇਹਨੂੰ। ਜਿਆਦੇ ਫੁਲਕੇ ਖਾ ਲਏ, ਜਿਆਦੇ ਪ੍ਰਸ਼ਾਦੇ ਖਾ ਲਏ ਆ ਹੈਂ? ਪਹਿਲਾਂ ਬੰਦਾ ਢਿੱਡ ਵੇਖ ਕੇ ਖਾਵੇ, ਜੇ ਘਰ ਨਹੀਂ ਆਪਣਾ ਢਿੱਡ ਤੇ ਆਪਣਾ ਹੀ ਹੈ ਨਾ। ਇੱਥੇ ਨਹੀਂ ਹੈਗੀ, ਇੱਥੇ ਮੈਂ ਸਵੇਰ ਦਾ ਰੱਖਿਆ, ਹੁਣ ਚੀਜ਼ਾਂ ਫੋਲ ਫੋਲ ਕੇ ਸੁੱਟੀ ਜਾ ਹੁਣ।
ਉਹ ਦੀਦੀ ਨੇ ਜਿਆਦੇ
ਦੀਦੀ ਨੇ ਜ਼ਿਆਦਾ ਖਵਾਤੇ ਆ। ਨਾ ਕਰ ਮੇਰੇ ਸਾਰੇ ਕੱਪੜਿਆਂ ਦਾ ਨਾ ਖਲਾਰਾ ਪਾਈ ਜਾ, ਮੈਂ ਵੇਖ ਕੇ ਨਾ ਜੋੜਨੇ ਆ ਜੇ ਠਹਿਰ ਕੇ।
ਖਵਾ ਨਹੀਂ ਦਿੱਤੇ।
ਇਧਰ ਦੇਖੋ ਲੈ, ਹੁਣ ਵੈਸੇ ਆਪੇ ਲੱਗ ਜੂ ਪਾਪਾ ਤੋਂ ਪਤਾ ਜਦੋਂ
ਚਾਬੀ ਨਹੀਂ ਲੱਭਣ ਦੀ।
ਹੁਣ ਕੁੱਤੀ ਕਿੱਥੇ ਆ?
ਆ ਉੱਥੇ ਵੇਖ। ਹਾਏ ਸਰੋਈ ਕਿੱਥੇ ਆ? ਬਾਹਰ ਨਾ ਚਲੇ ਗਈ ਹੋਵੇ। ਇਹਨਾਂ ਦੇ ਭਾਂਡੇ ਭੁੰਡਿਆਂ 'ਚ ਨਾ ਮੂੰਹ ਮਾਰ। ਆਵੇ ਆਵੇ ਆਵੇ, ਹੈਗੀ ਹੈਗੀ, ਸਿਆਣੀ ਆ। ਆਹੋ, ਉਧਰ
ਇੱਥੇ ਨਹੀਂ, ਇੱਥੇ
ਆਦੀ ਹੋਈ ਪਈ ਮੈਂ ਨੀ ਇਹਨਾਂ ਨਿਆਣਿਆਂ ਵਾਲੀ।
ਚਾਬੀਆਂ ਜਰਾ ਦੋ ਹੁੰਦੀਆਂ ਮੋਟਰਸਾਈਕਲ ਦੀਆਂ।
ਦੂਜੀ ਕਿੱਥੇ ਆ?
ਇੱਕ ਵਾਰ ਟਾਟਰ।
ਇੱਕ ਹੀ ਅੱਗੇ ਇੱਕ ਦਿਨ ਸੁੱਟ ਆਇਆ ਸੀਗਾ ਇਹਦਾ, ਇਹੋ ਹੀ ਕੰਮ ਆ ਇਹਦਾ। ਸਰੋਈ ਬਹਿ ਜਾ, ਸੋਈ ਭੁੱਖ ਲੱਗੀ ਆ। ਸੋਈ ਕੀ ਖਾਣਾ ਵਾ? ਫਿਰ ਮੈਂ ਤੇਰੇ ਲਈ ਸੇਵੀਆਂ ਲੈ ਕੇ ਆਉਣੀ, ਠੀਕ ਆ? ਤੇ ਲਓ ਗਾਇਸ, ਪ੍ਰਸ਼ਾਦਾ ਪ੍ਰਸ਼ਾਦਾ ਪ੍ਰਸ਼ਾਦਾ, ਸੌਰੀ, ਪ੍ਰਸ਼ਾਦਾ ਪ੍ਰਸ਼ਾਦਾ ਨਹੀਂ, ਪ੍ਰਸ਼ਾਦਾ ਆਪਾਂ ਛਕ ਲਿਆ ਵਾ।
ਤੇ ਹੁਣ ਆਪਾਂ ਆਏ ਹਾਂ ਘਰੇ ਤੇ ਮੈਂ ਕਿਹਾ ਚਲੋ ਅੱਜ ਦੀ ਵੀਡੀਓ ਦਾ ਇੱਥੇ ਐਂਡ ਕਰਦੀ ਹਾਂ। ਜਿੰਨਾ ਕੁ vlog ਹੋ ਸਕਿਆ ਆਪਾਂ ਤੁਹਾਡੇ ਲਈ ਬਣਾ ਲਿਆ ਤੇ ਹੁਣ ਅੱਜ ਆਪਾਂ ਇੰਨਾ ਹੀ vlog ਤੁਹਾਡੇ ਨਾਲ ਸ਼ੇਅਰ ਕਰਦੇ ਆ। ਪ੍ਰਵਾਨ ਕਰਿਓ ਕਿਉਂਕਿ ਟਾਈਮ ਬਿਲਕੁਲ ਨਹੀਂ ਲੱਗਾ, ਫਿਰ ਵੀ ਮੈਂ ਥੋੜਾ ਮਸਾਂ ਮਸਾਂ ਕੱਢ ਕੇ ਸੈਂਡ vlog ਬਣਾਇਆ।
ਆਂਟੀ ਫੋਨ ਤੇ ਵਾਲਾ ਚੰਨ ਮਾਰ ਬੈਠ।
ਹੁਣ ਇਹ ਦੇਖੋ ਨਾ, ਚਾਬੀ ਲੱਭੀ ਨਹੀਂ ਤੇ ਹੁਣ ਇਹਨਾਂ ਦੀ ਭੂਤ ਨਹੀਂ ਭੁੱਲੀ ਪਈ ਵੀ ਚਾਬੀ ਲੱਭ ਜਾਵੇ, ਨਹੀਂ ਤੇ ਗਾਲਾਂ ਬੜੀਆਂ ਪੈਣੀਆਂ ਵਾ। ਉਹ ਦੇਖੋ ਤਿੰਨ ਜਣ। ਇਹਨੂੰ ਵਿਛਾ ਵੀ ਅੱਗੇ, ਤੂੰ ਸਾਰੇ ਕੱਪੜੇ ਇੱਥੇ ਖਿਲਾਰ ਕੇ ਗਿਆ। ਹਾਂ ਪ੍ਰਭ, ਐਦਾਂ ਕਰਦੇ ਨਿਆਣੇ, ਪਹਿਲਾਂ ਇਹਨਾਂ ਨੂੰ ਚੀਜ਼ ਰੱਖੀ ਨਹੀਂ ਜਾਂਦੀ ਇਹਨਾਂ ਤੋਂ ਚੀਜ਼ ਸੰਭਾਲ ਕੇ। ਤੇ ਚਲੋ ਗਾਇਸ, ਮਿਲਦੇ ਕੱਲ ਨੂੰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ। ਤੁਸੀਂ ਓਨੇ ਚਿਰ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਕਰੋ ਸਬਸਕ੍ਰਾਈਬ। ਬਾਏ। ਹਾਂ।